ਲੁਧਿਆਣਾ ਦੇ ਵਿੱਚ ਬੱਚੀ ਦੀ ਮੌਤ ਤੇ ਹਸਪਤਾਲ ਦੇ ਵਿੱਚ ਹੰਗਾਮੇ ਦਾ ਮਾਮਲਾ ਸਾਹਮਣੇ ਆਇਆ। ਪਰਿਵਾਰਕ ਮੈਂਬਰਾਂ ਨੇ ਡਾਕਟਰਾਂ ਤੇ ਆਰੋਪ ਲਗਾਏ ਨੇ ਜਾਂ ਬੱਚੀ ਦੀ ਮੌਤ ਤੋਂ ਬਾਅਦ ਹੈ ਜਿਹੜਾ ਕਿ ਹੰਗਾਮਾ ਕੀਤਾ ਗਿਆ ਹੈ। ਫੀਲਡਗੰਜ ਸਥਿਤ ਪ੍ਰਾਈਵੇਟ ਹਸਪਤਾਲ ਦੇ ਵਿੱਚ ਪਰਿਵਾਰਕ ਮੈਂਬਰਾਂ ਨੇ ਜੰਮ ਕੇ ਹੰਗਾਮਾ ਕੀਤਾ। ਪਰਿਵਾਰਕ ਮੈਂਬਰਾਂ ਦਾ ਆਰੋਪ ਹੈ ਕਿ ਡਾਕਟਰਾਂ ਦੇ ਵੱਲੋਂ ਗਲਤ ਟੀਕਾ ਲਗਾਇਆ ਗਿਆ, ਜਿਸ ਦੀ ਵਜ੍ਹਾ ਦੇ ਨਾਲ 40 ਦਿਨ ਤੋਂ ਬਾਅਦ ਬੱਚੀ ਸਾਹਿਬਾ ਦੀ ਮੌਤ ਹੋ ਗਈ ਹੈ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਬੱਚੀ ਕੁਝ ਦਿਨਾਂ ਤੋਂ ਉਸ ਦੀ ਤਬੀਅਤ ਖਰਾਬ ਸੀ, ਤਬੀਅਤ ਜ਼ਿਆਦਾ ਵਿਗੜੀ ਤਾਂ ਉਸ ਨੂੰ ਹਸਪਤਾਲ ਲਿਜਾਂਦਾ ਗਿਆ। ਬੱਚੀ ਦੀ ਮਾਂ ਸੋਨੀਆ ਨੇ ਇਹ ਵੀ ਕਿਹਾ ਕਿ ਬੱਚੀ ਨੂੰ ਘਰ ਦੇ ਵਿੱਚ ਆਵਾਜ਼ ਨਹੀਂ ਸੀ ਆ ਰਹੀ, ਜਿਸ ਦੀ ਵਜ੍ਹਾ ਦੇ ਕਾਰਨ ਉਸ ਨੂੰ ਹਸਪਤਾਲ ਲੈ ਕੇ ਆਏ ਨੇ। ਹਸਪਤਾਲ ਆਉਣ ਤੇ ਡਾਕਟਰਾਂ ਨੇ ਉਸ ਦੇ ਟੈਸਟ ਕਰਵਾਉਣ ਨੂੰ ਕਿਹਾ। ਡਾਕਟਰਾਂ ਨੇ ਉਸ ਦੇ ਪੈਰ ਦੇ ਵਿੱਚੋਂ ਖੂਨ ਕੱਢਣ ਦੇ ਲਈ ਟੀਕਾ ਲਗਾਇਆ, ਜਿਸ ਤੋਂ ਬਾਅਦ ਉਸ ਦੀ ਮੌਤ ਹੋ ਗਈ। ਕਰੀਬ ਅੱਧਾ ਘੰਟੇ ਤੱਕ ਬੱਚੀ ਨੂੰ ਅੰਦਰ ਰੱਖਿਆ ਗਿਆ ਅਤੇ ਉਸ ਤੋਂ ਬਾਅਦ ਕਹਿ ਦਿੱਤਾ ਗਿਆ ਕਿ ਇਸ ਨੂੰ ਕਿਸੇ ਦੂਸਰੇ ਹਸਪਤਾਲ ਲੈ ਜਾਓ। ਬੱਚੀ ਦੀ ਮਾਂ ਨੇ ਇਹ ਵੀ ਕਿਹਾ ਕਿ ਜਦੋਂ ਬੱਚੀ ਨੂੰ ਦੂਜੇ ਹਸਪਤਾਲ ਲੈ ਕੇ ਪੁੱਜੇ ਤਾਂ ਡਾਕਟਰਾਂ ਨੇ ਕਿਹਾ ਕਿ ਬੱਚੀ ਦੀ ਮੌਤ ਨੂੰ 1 ਘੰਟਾ ਹੋ ਚੁੱਕਿਆ ਹੈ, 1 ਘੰਟੇ ਪਹਿਲੇ ਬੱਚੀ ਦੀ ਮੌਤ ਹੋ ਚੁੱਕੀ ਹੈ। ਉਹਨਾਂ ਨੇ ਇਹ ਵੀ ਦੱਸਿਆ ਹੈ, ਜਦੋਂ ਦੁਬਾਰਾ ਡਾਕਟਰ ਦੇ ਕੋਲ ਗਏ ਤਾਂ ਡਾਕਟਰਾਂ ਨੇ ਉਹਨਾਂ ਦੀ ਗੱਲ ਤੱਕ ਨਹੀਂ ਸੁਣੀ। ਡਾਕਟਰਾਂ ਦੇ ਨਾਲ ਕਾਫੀ ਬਹਿਸ ਹੁੰਦੀ ਹੈ, ਪਰ ਉਹ ਆਪਣੀ ਗਲਤੀ ਮੰਨਣ ਨੂੰ ਤਿਆਰ ਹੀ ਨਹੀਂ ਨੇ। ਇਸ ਸੰਬੰਧੀ ਉਹਨਾਂ ਜਿਹੜੀ ਕਿ ਪੁਲਿਸ ਨੂੰ ਸ਼ਿਕਾਇਤ ਦਿੱਤੀ ਹੈ, ਥਾਣਾ ਡਿਵੀਜ਼ਨ ਨੰਬਰ 2 ਦੇ ਵਿੱਚ ਸ਼ਿਕਾਇਤ ਵੀ ਦਿੱਤੀ ਗਈ ਹੈ। ਉਧਰ ਹੀ ਪਰਿਵਾਰਕ ਮੈਂਬਰਾਂ ਦੇ ਆਰੋਪ ਤੋਂ ਬਾਅਦ ਡਾਕਟਰਾਂ ਨੇ ਪੁਲਿਸ ਨੂੰ ਦੱਸਿਆ ਕਿ ਉਹਨਾਂ ਨੇ ਸਿਰਫ ਟੈਸਟ ਲਈ ਖੂਨ ਕੱਢਿਆ ਸੀ, ਬੱਚੀ ਦੀ ਹਾਲਤ ਜ਼ਿਆਦਾ ਖਰਾਬ ਸੀ ਤਾਂ ਉਸ ਨੂੰ ਦੂਸਰੇ ਹਸਪਤਾਲ ਰੈਫਰ ਕਰ ਦਿੱਤਾ ਗਿਆ, ਜਿੱਥੇ ਬੱਚੀ ਨੂੰ ਜਦੋਂ ਲੈ ਕੇ ਗਏ ਤਾਂ ਉਸ ਦੀ ਹਾਲਤ ਗੰਭੀਰ ਸੀ। ਉਹਨਾਂ ਇਹ ਵੀ ਕਿਹਾ ਕਿ ਉਸ ਨੂੰ ਕੋਈ ਵੀ ਟੀਕਾ ਨਹੀਂ ਲਗਾਇਆ।
ਕੀ ਨਾਮ ਕੀ ਤੁਹਾਡਾ?
ਰਿੰਕੂ।
ਅੱਛਾ ਰਿੰਕੂ ਜੀ, ਹੋਇਆ ਕੀ ਹੈ?
ਇਹ ਭਾਜੀ ਲੈ ਕੇ ਆਏ, ਮੈਂ ਦੁਕਾਨ ਤੇ ਸੀ।
ਅੱਛਾ।
ਮੈਨੂੰ ਫੋਨ ਆਇਆ ਕੋਈ ਪਹੁੰਚੋ, ਮੈਂ ਪਹੁੰਚਿਆ। ਇਹਨੇ ਮੈਨੂੰ ਕਿਹਾ ਕੁੜੀ ਮੇਰੀ ਨਹੀਂ ਹੈਗੀ।
ਜੀ।
ਮੈਂ ਕਿਉਂ, ਕੀ ਹੋਇਆ? ਗਰਾਟੇ ਦਾ। ਮੈਂ ਕਿਹਾ ਤੂੰ ਲੈ ਗਈ ਉੱਥੇ ਇਲਾਜ ਕਰਾ ਲਈ। ਕਹਿੰਦੀ ਮੈਨੂੰ ਉੱਥੇ ਡੈਥ ਕਹਤੇ ਆ, ਤਾਂ ਮੈਨੂੰ ਕਿਹਾ।
ਠੀਕ ਹੈ, ਬੱਚੀ ਸੀ ਤੁਹਾਡੀ?
ਬੱਚੀ ਨਹੀਂ ਸੀ।
ਕਿੰਨੀ ਦੇਰ ਦੀ ਬੱਚੀ ਸੀ?
40 ਦਿਨ ਦੀ।
40 ਦਿਨ ਦੀ। ਹੋਇਆ ਕੀ ਸੀ ਉਹਨੂੰ?
ਇਨਫੈਕਸ਼ਨ ਕਹਿੰਦੇ ਹੋਇਆ।
ਸਰ, ਡਬਲ ਨਮੂਨੀਆ ਹੋਇਆ।
ਕੀ ਨਾਮ ਕੀ ਤੁਹਾਡਾ?
ਸੋਹਣੀ।
ਅੱਛਾ ਸੋਨੀ ਜੀ, ਹੋਇਆ ਕੀ ਹੈ?
ਹੋਇਆ ਵੀਰੇ ਬਸ 28 ਤਰੀਕ ਨੂੰ ਮੈਂ ਲੈ ਕੇ ਆਈ ਆ। ਕਹਿੰਦੇ ਨੇ ਭਾਖ ਭੁੱਖ ਦਿੱਤੀ, ਕਹਿੰਦੇ ਠੀਕ ਠਾਕ ਭਾਖ ਦੇ ਜੇ ਸਵੇਰੇ ਡਾਕਟਰ ਕਹਿੰਦਾ ਦਵਾਈ ਲੈ ਜਿਓ। ਮੈਂ ਦਵਾਈ ਲੈਣੀ, ਦਵਾਈ ਨੂੰ ਦੇਤੀ। ਮੈਂ 2 ਦਿਨ ਦਵਾਈ ਦਿੰਦੀ ਰਹੀ, ਭਾਖ ਵੀ ਇੱਥੇ ਮੈਂ ਦਵਾਉਂਦੀ ਰਹੀ ਆ।
ਠੀਕ ਹੈ।
ਤੇ ਅੱਜ ਮੇਰੀ ਕੁੜੀ ਵੀ ਜਿੱਦਾਂ ਰੋਂਦੀ ਸੀ ਨਾ, ਆਵਾਜ਼ ਨਹੀਂ ਆ ਰਹੀ ਸੀ।
ਠੀਕ ਹੈ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਠੀਕ ਹੈ, ਠੀਕ ਹੈ।
ਕੁੜੀ ਨਾ ਆਵਾਜ਼ ਨਹੀਂ ਆਉਂਦੀ। ਮੈਂ ਕਿਹਾ ਡਾਕਟਰ ਜੀ, ਰੋਂਦੀ ਨਾ, ਰੋਣ ਨੂੰ ਪ੍ਰੋਬਲਮ, ਰੋਣ ਦੀ ਪ੍ਰੋਬਲਮ ਆਉਂਦੀ ਪਈ ਆ, ਮੈਂ ਰੋਂਦੀ ਤਾਂ ਆਵਾਜ਼ ਨਹੀਂ ਆਉਂਦੀ। ਤੇ ਕਹਿੰਦੇ ਫੈਕਸ਼ਨ ਹੈ।
ਭਾਈ ਉਹ ਤੇ ਕੁੜੀ।
ਚਲੋ ਚਲੋ, ਅੱਛਾ।
ਮੈਂ ਫੈਕਸ਼ਨ ਆ ਰਹੀ ਹੈ, ਫੈਕਸ਼ਨ ਕਹਿੰਦੇ ਫੈਕਸ਼ਨ। ਮੈਂ ਫੈਕਸ਼ਨ ਹੈਗੀ, ਦਵਾਈ ਦਵਾਈ ਦੇ ਦਿਓ, ਮੈਂ ਦਵਾਈ ਦੇ ਦਿਓ। ਕਹਿੰਦੇ ਤੁਸੀਂ ਪਹਿਲਾਂ ਰਿਪੋਰਟਾਂ ਕਰਾ ਲਓ। ਫਿਰ ਰਿਪੋਰਟਾਂ ਕਰਾਈ, ਕਹਿੰਦੇ ਠੀਕ ਆਈ ਹੈ। ਫਿਰ ਕਹਿੰਦੇ ਨਹੀਂ, ਜ਼ਿਆਦਾ ਸੀਰੀਅਸ, ਤੁਸੀਂ ਲੈ ਕੇ ਭੱਜੋ। ਮੈਂ ਡਾਕਟਰ ਜੀ, ਧੜਕਣ ਦੀ ਆਵਾਜ਼ ਨਹੀਂ ਆ ਰਹੀ, ਮੇਰੀ ਬੇਟੀ ਨਹੀਂ ਹੈਗੀ।
ਇਹ ਕਿੰਨੇ ਵਜੇ ਦੀ ਘਟਨਾ ਜੀ?
ਇਹ 2 ਵਜੇ ਦੀ ਘਟਨਾ।
ਤੇ ਬੱਚੇ ਦੀ ਜਿਹੜੀ ਤੁਹਾਡੇ ਡੈਥ ਹੋਈ ਹੈ, ਉਹ ਇੱਥੇ ਹੋਈ ਹੈ ਜਾਂ?
ਇੱਥੇ ਹੀ ਹੋ ਗਈ ਸੀ।
ਅੱਛਾ, ਫਿਰ ਉਸ ਤੋਂ ਬਾਅਦ ਕਿੰਨੀ ਦੇਰ ਇਹ ਤੁਹਾਨੂੰ ਘੁਮਾਉਂਦੇ ਰਹੇ?
ਇਹ ਮੈਨੂੰ ਘੰਟਾ, ਅੱਧਾ ਘੰਟਾ ਘੁਮਾਉਂਦੇ ਰਹੇ ਨੇ।
ਟਾਲ ਮਟੋਲ ਕਰਦੇ ਰਹੇ?
ਹਾਂਜੀ।
ਤੇ ਕੀ ਲੱਗਦਾ, ਇਲਾਜ ਦੇ ਦੌਰਾਨ ਲਾਪਰਵਾਹੀ ਕੀਤੀ ਗਈ ਡਾਕਟਰਾਂ
ਹਾਂਜੀ, ਮੈਂ ਕਿਹਾ, ਮੈਂ ਤੁਸੀਂ ਇੱਥੇ ਐਡਮਿਟ ਕਰ ਲਓ, ਸਾਡਾ ਹਸਪੀਟਲ ਹੈ।
ਤੁਸੀਂ ਜਦੋਂ ਬੱਚਾ ਆਪਣਾ
ਅੱਜ ਤੁਸੀਂ ਇੱਥੇ ਨੂੰ ਲੈ ਕੇ ਆਏ ਸੀ ਬੱਚੀ ਨੂੰ, ਉਦੋਂ ਠੀਕ ਠਾਕ ਸੀਗੀ?
ਹਾਂਜੀ, ਠੀਕ।
ਉਦੋਂ ਠੀਕ ਸੀ। ਇੱਥੇ ਇਹਨਾਂ ਨੇ ਕੋਈ ਦਵਾਈ ਜਾਂ ਕੋਈ ਇੰਜੈਕਸ਼ਨ?
ਕੁਛ ਨਹੀਂ ਸੀ। ਇਹਨਾਂ ਨੇ ਟੀਕਾ ਲਾਇਆ ਪੈਰ ਤੇ।
ਟੀਕਾ ਲਗਾਇਆ ਸੀ ਪੈਰ ਤੇ।
ਜਿੱਦਾਂ ਖੂਨ ਟੈਸਟ, ਸ਼ੂਗਰ ਟੈਸਟ ਕੀਤੀ ਆ।
ਅੱਛਾ ਜੀ, ਤੁਹਾਡੇ ਮੁਤਾਬਕ ਗਲਤ ਟੀਕਾ ਲਗਾਇਆ
ਉਹਨਾਂ ਕਰਨਾ ਨਾ, ਉਹਨੇ ਕਰਨਾ ਨਾ ਠੀਕ ਬਿਮਾਰ ਮੈਂ ਜ਼ਿਆਦਾ ਹੋ ਗਈ ਸੀ। ਹਾਂਜੀ।
ਤੁਸੀਂ ਜਦੋਂ ਬੱਚਾ ਦੇਖਿਆ ਸੀ ਆਪਣਾ ਲਾਸਟ ਟਾਈਮ, ਬੱਚਾ ਮਤਲਬ ਤੁਹਾਡਾ ਕਿਸ ਟਾਈਮ ਦੇਖਿਆ ਸੀ ਤੁਸੀਂ?
ਮੈਂ ਅੰਦਰ ਦੇਖਿਆ ਸੀ ਹਸਪੀਟਲ ਮੈਂ ਅੰਦਰ।
ਠੀਕ ਸੀਗਾ ਬੱਚਾ ਉਸ time?
ਹਾਂਜੀ, ਬਸ ਉਹਨਾਂ ਨੇ ਪੈਰ ਦੇ ਖੂਨ ਕੱਢਿਆ ਸੀ, ਸ਼ੂਗਰ ਟੈਸਟ ਕੀਤੀ ਸੀ। ਉਸ ਤੋਂ ਬਾਅਦ ਮੇਰੀ ਕੁੜੀ ਹੈ ਨਹੀਂ ਸੀ। ਮੈਂ ਇੱਥੇ ਬੈਠੀ, ਮੇਰੀ ਇੱਕ ਨਰਸ, ਮੈਂ ਦੀਦੀ ਮੈਂ ਟੈਸਟ ਕਰੀ, ਮੇਰੀ ਦੀਦੀ ਦੀ ਬੱਚੇ ਦੀ ਹਰਕਤ ਨਹੀਂ ਹੈਗੀ। ਉਹਨਾਂ ਨੇ ਦੁਬਾਰਾ ਕੀਤੀ, ਪਰਚੀ ਲਿਖਦੇ ਰਹੇ। ਮੈਂ ਦੋ ਵਾਰੀ ਕਿਹਾ, ਮੈਂ ਦੀਦੀ ਟੈਸਟ ਕਰ ਲਓ, ਮੈਂ ਨਹੀਂ ਕੀਆ, ਉਹਨਾਂ ਨੇ ਕਿਹਾ ਕੀਤੀ। ਫਿਰ ਮੈਂ ਅੰਦਰ ਗਈ ਆ, ਫਿਰ ਡਾਕਟਰ ਕਹਿੰਦਾ 2 ਮਿੰਟ ਰੁਕ ਜਾਓ, ਅੰਦਰ ਮਰੀਜ਼ ਹੈ। ਮੈਂ ਡਾਕਟਰ ਜੀ, ਮੇਰੀ ਬੇਟੀ ਦੀ ਲੱਗਦੀ ਨਹੀਂ ਹੈਗੀ, ਬੇਟੀ ਹੈਗੀ ਨਹੀਂ ਹੈਗੀ। ਫਿਰ ਜਦੋਂ ਨਰਸ ਖਾਲੀ ਹੋਏ ਨਾ, ਜਦੋਂ ਬੱਚੇ ਚਲ ਗਏ ਨੇ।
ਬੱਚੇ ਦਾ ਕੀ ਨਾਮ ਸੀ?
ਸਾਹਿਬਾ, 40 ਦਿਨ ਦੀ ਸੀ।
ਇਹ ਪਹਿਲਾ ਬੱਚਾ ਸੀ?
ਦੂਜਾ ਬੱਚਾ ਮੇਰਾ।
ਪਹਿਲਾ
ਬੱਚਾ ਉਹ ਵੀ ਚੱਲ ਗਿਆ ਹੈ, ਦੂਸਰਾ
ਇਹਨਾਂ ਟੀਕਾ ਲਾਇਆ, ਕੀ ਦਵਾਈ ਦਿੱਤੀ ਇਹਨਾਂ ਨੇ?
ਵੀਰੇ, ਕੁਝ ਨਹੀਂ ਦਿੱਤਾ ਇਹਨਾਂ ਨੇ, ਬਸ ਟੀਕਾ ਲਾਇਆ ਸ਼ੂਗਰ ਟੈਸਟ ਕਰਨ ਵਾਸਤੇ।
ਥੋੜਾ ਜਿਹਾ ਧਿਆਨ ਇੱਕ
ਉਹਨਾਂ ਦੀ ਕੁੜੀ ਹੋ ਗਈ।
ਤੇ ਹੁਣ ਕੀ ਮੰਗ ਕੀ ਹੈ, ਕੀ ਕਹਿ ਰਹੇ?
ਮੰਗ ਮੈਂ ਇਨਸਾਫ ਚਾਹੀਦਾ ਮੈਨੂੰ।
ਡਾਕਟਰ ਕੀ ਕਹਿ ਰਹੇ ਨੇ?
ਇਹ ਡਾਕਟਰ ਤਾਂ ਮੰਨਦੇ ਨਹੀਂ, ਗਲਤੀ ਨਹੀਂ ਮੰਨਦੇ ਪਏ।
ਮਾਮਲੇ ਦੀ ਸ਼ਿਕਾਇਤ ਨੂੰ ਦਿੱਤੀ ਹੈ?
ਮੌਕੇ ਤੇ ਪੁਲਿਸ ਆਈ ਹੈ?
ਹਾਂਜੀ, ਮੈਂ ਦੇਖ ਕੇ ਆਈ ਹਾਂ।
ਕਿਹੜੇ ਥਾਣੇ ਦਿੱਤੀ?
2 ਨੰਬਰ ਹੀ।
ਠੀਕ ਹੈ, ਪੁਲਿਸ ਆਈ ਹੋਈ ਮੌਕੇ ਤੇ?
ਹਾਂਜੀ, ਆਏ ਨੇ ਬਾਹਰ।
ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ। ਜਿਹੜਾ ਬੱਚੀ ਦਾ ਫਾਦਰ ਹੈ, ਉਹ ਮੇਰੇ ਕੋਲ ਸਰਵਿਸ ਕਰਦਾ ਹੈ।
ਓਕੇ ਜੀ।
ਇਹ ਇੱਕ 28 ਤਰੀਕ ਨੂੰ ਬੱਚੀ ਲੈ ਕੇ ਆਏ, ਜਿਹਦੇ ਵਿੱਚ ਡਬਲ ਨਮੂਨੀਆ ਸਟਾਰਟ ਹੋ ਗਿਆ ਸੀ।
ਠੀਕ ਹੈ।
ਇਹਨਾਂ ਨੇ ਅੱਜ 31 ਤਰੀਕ ਤੱਕ ਜਿਹੜੀ ਕਿਉਂ ਵੇਟ ਕੀਤੀ ਇੱਥੇ? ਫਿਰ ਇਹਨਾਂ ਨੇ ਸਵੇਰੇ ਆ ਕੇ ਆ ਦੇਖੋ ਜੀ ਬਲੱਡ ਟੈਸਟ ਲਿਆ, ਜਿਹਦੇ ਵਿੱਚ ਇਹਨਾਂ ਦੀ ਬੱਚੀ ਦੀ ਡੈਥ ਹੋ ਚੁੱਕੀ ਸੀਗੀ। ਉਹ ਉਸ ਤੋਂ ਬਾਅਦ ਇਹਨਾਂ ਨੇ ਪੱਲਾ ਝਾੜਨ ਵਾਸਤੇ, ਇਹ ਦੇਖੋ ਇੱਕ ਐਵੀਡੈਂਸ ਰਿਪੋਰਟ ਹੈ।
ਮਤਲਬ ਇਹਨਾਂ ਕੋਲ ਇਲਾਜ ਸੰਭਵ ਨਹੀਂ ਸੀ ਤਾਂ ਹੀ?
ਨਹੀਂ, ਹਸਪੀਟਲ ਗਏ, ਉਹਨੇ ਸਰਟੀਫਿਕੇਟ ਦੇ ਦਿੱਤਾ। ਮੇਰੇ ਕੋਲ 1 ਘੰਟਾ ਹੋ ਗਿਆ, ਬੱਚਾ ਡੈੱਡ ਆਇਆ।
ਠੀਕ ਹੈ।
ਜਿੱਦਾਂ ਬੱਚਾ ਆਇਆ, ਐਜ਼ it is ਮੈਂ ਤੁਹਾਨੂੰ ਸੌਂਪ ਰਿਹਾ।
ਠੀਕ ਹੈ।
ਇਹਦਾ ਫਾਦਰ ਡਰ ਗਿਆ ਵੀ ਸ਼ਾਇਦ ਮੇਰੇ ਤੋਂ ਪੈਸੇ ਨਾ ਲੈਣ, ਕਿਉਂਕਿ ਹਿਮਾਚਲ ਸਾਥੀ ਪੈਸੇ ਤੇ ਦੇਣ ਜੋਗੇ ਹੈ ਨਹੀਂ ਗੇ ਜੀ।
ਜੀ ਜੀ
ਫਿਰ ਮੈਂ ਗਿਆ, ਉਹਨਾਂ ਨੇ ਬੱਚੀ ਨੂੰ ਜਿਹੜੀ ਬੋਡੀ ਹੈ ਉਹ ਸਪੁਰਦ ਮੇਰੇ ਹਵਾਲੇ ਕਰ ਦਿੱਤੀ, ਨਾਲ ਸਰਟੀਫਿਕੇਟ ਦੇ ਦਿੱਤਾ ਕਿ ਬੱਚਾ ਆਲਰੇਡੀ ਡੈਡ ਹੀ ਸਾਡੇ ਕੋਲ ਆਇਆ ਹੈ ਤੇ ਡੈਡ ਤੁਸੀਂ ਲੈ ਚੱਲੇ।
ਠੀਕ ਹੈ।
ਸਵਾਲ ਇਸ ਚੀਜ਼ ਦਾ ਹੈ ਕਿ ਇਹਨਾਂ ਨੇ ਜਦੋਂ ਬੱਚਾ ਡੈਡ ਹੋ ਗਿਆ, ਉਸ ਲਈ ਇਹਨਾਂ ਨੇ ਰੱਖਿਆ ਕਿਉਂ ਰੱਖਿਆ? ਡਬਲ ਨਮੂਨੀਆ ਸਟਾਰਟ ਹੋ ਗਿਆ, ਇਹਨਾਂ ਦੇ ਵੱਸ ਨਹੀਂ, ਰੈਫਰ ਕਰ ਦਿੰਦੇ।
ਸਾਹਮਣੇ ਸੀਐਮਸੀ ਹੈ, ਹੋਰ ਹਸਪੀਟਲ ਨੇ।
ਪਰ ਇਹਨਾਂ ਨੇ ਇਹਨਾਂ ਦਾ ਮੈਂ ਇਹਨਾਂ ਨਾਲ ਪੀਸਫੁਲੀ ਗੱਲ ਕਰਨ ਆਇਆ ਸੀ। ਮੈਂ ਇਹਨਾਂ ਨੂੰ ਰਿਕੁਐਸਟ ਕੀਤੀ, ਮੈਂ ਕਿਹਾ ਸਰ ਇਸ ਤਰ੍ਹਾਂ ਹਿਮਾਚਲ ਸਾਥੀ ਹੈ, ਉਹਨਾਂ ਦਾ ਬੜਾ ਲਾਸ ਹੋ ਗਿਆ, ਇਹ ਲਾਸ ਪੂਰਾ ਨਹੀਂ ਹੋਣਾ। ਤੁਸੀਂ ਵੈਸੇ ਹੀ ਸਿਰ ਤੇ ਹੱਥ ਰੱਖ ਦਿਓ, ਉਹਨਾਂ ਨੂੰ ਥੋੜਾ ਜਿਹਾ ਕੰਪਨਸੇਸ਼ਨ ਆਪਾਂ ਕਰ ਦਈਏ।
ਜੀ ਜੀ ਜੀ
ਕਿ ਪੱਲਾ ਝਾੜ ਗਏ ਜੀ, ਕਿਉਂਕਿ ਸਾਡੇ ਕੋਲ ਤਾਂ ਕਹਿੰਦੇ ਹੈ ਹੀ ਕੁਛ ਨਹੀਂ, ਸਾਡੇ ਤੋਂ ਗਲਤੀ ਨਹੀਂ ਹੋਈ। ਫਿਰ ਨਹੀਂ ਗਲਤੀ ਹੋਈ, ਅਸੀਂ ਲੀਗਲ ਅਥਾਰਟੀਜ਼ ਕੋਲ ਗਏ, 2 ਨੰਬਰ ਥਾਣੇ ਗਏ ਔਰ ਤੁਹਾਡੇ ਪ੍ਰੈਸ ਸਾਹਿਬਾਨ ਨੂੰ ਅਸੀਂ ਆ ਕੇ ਆਪਣਾ ਦੁੱਖੜਾ ਸੁਣਾ ਰਹੇ ਹਾਂ।
ਭਾਜੀ, ਇਹ ਕਿੰਨੇ ਵਜੇ ਦੀ ਮੌਤ ਹੋਈ ਹੈ?
ਇਹ ਗੱਲ ਸਰ 1:30 ਵਜੇ ਇੱਥੋਂ ਲੈ ਕੇ ਗਏ ਹੈ। ਰਸਤੇ ਦੇ ਵਿੱਚ ਥੋੜਾ 15-20 ਮਿੰਟ ਟ੍ਰੈਫਿਕ 'ਚ ਲੱਗਿਆ, ਉੱਥੇ 3 ਵਜੇ ਅਸੀਂ ਪਹੁੰਚੇ। ਇਹ ਮੈਂ ਪਹੁੰਚਿਆ ਮੈਂ 3 ਵਜੇ, ਆਲਰੇਡੀ ਬੱਚਾ ਡੈਡ ਹੀ ਸੀਗਾ। ਉਹਨਾਂ ਨੇ ਬੱਚਾ ਐਦਾਂ ਹੀ ਰੱਖਿਆ ਹੋਇਆ ਸੀ, ਕਹਿੰਦੇ ਬੱਚਾ ਡੈਡ ਹੀ ਸਾਡੇ ਕੋਲ ਆਇਆ।
2:30 ਵਜੇ?
ਹਾਂ, 2:30 3 ਵਜੇ ਦੀ ਗੱਲ ਹੈ ਜੀ।
ਉਹਨਾਂ ਨੇ ਕੀ 1 ਘੰਟਾ ਪਹਿਲਾਂ ਹੀ ਮਰ ਚੁੱਕਾ?
ਹਾਂ, 1 ਘੰਟਾ ਪਹਿਲੇ ਮਰ ਚੁੱਕਿਆ ਇਹ ਬੱਚਾ। ਉੱਥੇ 1:30 ਵਜੇ ਪਹੁੰਚ ਗਏ ਸੀ ਤੇ ਲਗਭਗ 1:30 1:45 ਵਜੇ ਦੀ ਗੱਲ
ਸਰ, ਕੀ ਲੱਗਦਾ, ਬੱਚਾ ਸਰਵਾਈਵ ਨਹੀਂ ਕਰ ਪਾਇਆ ਜਾਂ ਫਿਰ ਡਾਕਟਰਾਂ ਦੀ ਅਣਗਹਿਲੀ ਹੈ?
ਜਿਹੜਾ ਮੈਂ ਤੇ ਇਹੀ ਕਹੂੰਗਾ ਜੀ, ਜੇ ਤੁਹਾਡੇ ਕੋਲ ਬੱਚਾ ਨਹੀਂ ਸੰਭਲਿਆ, ਤੁਸੀਂ ਪਹਿਲੇ ਕਿਉਂ ਰੱਖਿਆ ਉਹਨੂੰ? ਤੁਸੀਂ ਸਵੇਰੇ ਟੈਸਟ ਕਿਉਂ ਕੀਤੇ ਹੁੰਦੇ?
ਨਿਮੋਨੀਆ ਨੂੰ ਲੈ ਕੇ
ਕਿਉਂ ਟੈਸਟ ਕੀਤੇ ਹੁੰਦੇ ਤੁਸੀਂ? ਉਦੋਂ ਕਹਿੰਦੇ ਲਓ ਜੀ ਲੈ ਜਾਓ ਜੀ। ਉਸ ਵੇਲੇ ਇਹ ਟੈਸਟਾਂ ਤੋਂ ਬਾਅਦ ਬੱਚਾ ਜਿਹੜਾ ਹੈ ਉਹ ਗੁਜ਼ਰ ਗਿਆ।
ਬੱਚਾ ਇੱਥੇ ਹੀ ਗੁਜ਼ਰਿਆ, ਪੱਲਾ ਝਾੜਨ ਵਾਸਤੇ ਨਾ ਹਸਪਤਾਲ ਨੂੰ ਰੈਫਰ ਕਰ ਦਿੱਤਾ। ਹੁਣ ਇਹ ਕਹਿ ਰਹੇ ਨੇ ਬੱਚਾ ਇੱਥੋਂ ਅਲਾਈਵ ਗਿਆ, ਪਰ ਬੱਚਾ ਇੱਥੋਂ ਅਲਾਈਵ ਨਹੀਂ ਗਿਆ।
ਹੁਣ ਪਰਿਵਾਰ ਦੀ ਕੀ ਮੰਗ ਹੈ?
ਜਸਟਿਸ ਚਾਹੀਦਾ ਜੀ, ਹੋਰ ਕੁਝ ਨਹੀਂ ਚਾਹੀਦਾ।
ਇਨਸਾਫ ਮੰਗਦਾ, ਹੋਰ ਕੀ?
ਉਹ ਇਨਸਾਫ ਹੀ ਚਾਹੀਦਾ।
ਓਕੇ ਜੀ।
ਉਹ ਤੁਹਾਡੇ ਦੁਆਰਾ ਮਿਲ ਜਾਏ, ਇੱਕ ਮੀਡੀਆ ਪਿੱਲਰ ਹੈ, ਉਹ ਮਿਲ ਜਾਏ ਤੇ ਇਹਨਾਂ ਦਾ ਭਲਾ ਹੋ ਜਾਊਗਾ। ਹੋਰ ਕੋਈ ਇੱਥੇ ਇਹ ਸਭ ਰਿਸ਼ਤੇਦਾਰ ਹੈ ਬੱਚੀ ਦੇ ਵਾਸਤੇ ਹੀ ਆਏ ਹੈ, ਇਹਨਾਂ ਵਾਸਤੇ ਹੀ ਆਏ ਹੈ, ਕਿਸੇ ਨੂੰ ਕੋਈ ਲਾਲਚ ਨਹੀਂ
ਜੀ।
ਦੂਰ ਰਹਿੰਦੇ ਆ।
ਇੰਨੀ ਠੰਡ ਪੈ ਰਹੀ ਹੈ, ਉਹ ਸਿਰਫ ਇੱਕ ਬੱਚੀ ਦੇ ਸਾਂਤਵਨਾ ਵਾਸਤੇ।
ਬੱਚੀ ਕਰਕੇ ਆਏ ਆ।
Ludhiana Live ਦੇ ਲਈ ਅਮਿਤ ਥਾਪੜ ਦੀ ਰਿਪੋਰਟ।